ਬਾਦਲ ਪੇਸ਼ ਹੋਏ ਨੇ, ਅਕਾਲੀ ਦਲ ਚ ਵਿੱਚ ਬਗਾਵਤ ਦੀ ਖਬਰਾਂ ਨੇ ਅਕਾਲ ਤਖਤ ਪੇਸ਼ ਹੋਏ ਨੇ। ਇਹ ਵੀ ਕਿਹਾ ਗਿਆ ਮਾਫੀਆਂ ਮੰਗੋ, ਪੁਰਾਣੀ ਮਾਫੀ ਸਫੀਸ਼ੀਐਂਟ ਨਹੀਂ ਸੀਗੀ, ਚਾਹੇ ਬਾਕੀ ਉਹਨਾਂ ਦੇ ਲੀਡਰ।
ਦੇਖੋ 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 ਮੈਨੂੰ ਲੱਗਦਾ ਕਿ ਸਮੇਂ ਤੇ ਕਹਿਣਾ ਉਹ ਸਭ ਤੋਂ ਜ਼ਰੂਰੀ ਹੁੰਦਾ, ਜਿਹੜਾ ਸਾਡੀ ਡੈਮੋਕ੍ਰੇਸੀ ਦੇ ਵਿੱਚ ਜਾਂ ਜਿਹੜੇ ਵੀ ਪਾਵਰਫੁਲ ਲੋਕ ਹੁੰਦੇ ਆ ਉਹਨਾਂ ਨੂੰ ਲੋਕੀ ਕਹਿਣੋਂ ਹਟ ਗਏ। ਜਿਹੜੀ ਸਾਡੀ ਪੰਜਾਬ ਦੀ ਜਾਂ ਹਿੰਦੁਸਤਾਨ ਦੀ ਡੈਮੋਕ੍ਰੇਸੀ ਦੀ ਸਭ ਤੋਂ ਮਾੜੀ ਗੱਲ ਮੈਨੂੰ ਲੱਗਦੀ ਆ ਕਿ ਜਿਹੜੇ ਵੀ ਪਾਵਰ 'ਚ ਹੁੰਦੇ ਆ ਬੰਦੇ ਉਦੋਂ ਸਮੇਂ ਤੇ ਨਹੀਂ ਕਹਿੰਦੇ, ਪਰ ਜਦੋਂ ਸਮਾਂ ਬੀਤ ਜਾਂਦਾ ਫਿਰ ਮਾਫੀ ਮੰਗ ਲਓ ਚਾਹੇ ਨਾ ਮੰਗ ਲਓ, ਕਿਉਂਕਿ ਸਾਰਾ ਕੁਝ ਜਦੋਂ ਈਦ ਤੋਂ ਬਾਅਦ ਤੰਬਾ ਫੂਕਣ ਵਾਲੀ ਗੱਲ ਹੈ, ਇਹ ਤਾਂ ਸਾਰਾ ਕੁਝ ਉਹਦੇ ਤੋਂ ਬਾਅਦ ਹੈ। ਈਵਨ ਕਿ ਮੈਨੂੰ ਤਾਂ ਇਸ ਗੱਲ ਲਈ ਵੀ ਆ ਕਿ ਐਸਜੀਪੀਸੀ ਜਿਹੜੀ ਸਿੱਖਇਜ਼ਮ ਲਈ, ਜਿਹੜੀ ਸਾਡੇ ਗੁਰਦੁਆਰਾ ਸਾਹਿਬ ਲਈ, ਸਾਰਿਆਂ ਲਈ ਜ਼ਿੰਮੇਵਾਰ ਹੈਗੀ ਆ, ਉਹਨਾਂ ਦਾ EMPLOYEE ਜਾਂ ਉਹਨਾਂ ਦਾ ਜਿਹੜਾ ਵਕੀਲ ਆਣ ਕੇ ਜਦੋਂ ਕੈਂਸਲੇਸ਼ਨ ਰਿਪੋਰਟ ਸੀਬੀਆਈ ਨੇ ਸੀਬੀਆਈ ਕੋਰਟ ਦੇ ਵਿੱਚ ਫਾਈਲ ਕੀਤੀ ਆ, ਉਹਨੇ ਵੀ ਇਸ ਗੱਲ ਨੂੰ ਐਡਮਿਟ ਕਰ ਲਿਆ ਕਿ ਸਾਨੂੰ ਇਹਦੇ ਤੇ ਕੋਈ ਆਬਜੈਕਸ਼ਨ ਨਹੀਂ ਹੈਗਾ। ਔਰ ਜਥੇਦਾਰ ਸਹਿਬਾਨ ਚੰਡੀਗੜ੍ਹ ਸੀਐਮ ਹਾਊਸ ਦੇ ਵਿੱਚ ਆਣ ਕੇ ਜਿਹੜਾ ਉਹ ਮਾਫੀ ਦੇ ਕੇ ਗਏ, ਜਿਹੜਾ ਕਿ ਐਡਾ ਵੱਡਾ ਬਲੰਡਰ, ਕਿਉਂਕਿ ਜੇ ਸਮੇਂ ਤੇ ਖੜਨ ਦੀ ਜ਼ਰੂਰਤ ਹੁੰਦੀ ਆ, ਮੈਨੂੰ ਲੱਗਦਾ ਕਿਸੇ ਵੀ ਪੋਸਟ ਤੇ ਹੋਵੋ ਤੁਹਾਨੂੰ ਸਮੇਂ ਤੇ ਖੜਨ ਦੀ ਜ਼ਰੂਰਤ ਹੈਗੀ ਆ, ਅਦਰਵਾਈਜ਼ ਇਹ ਸਾਰਾ ਕੁਝ ਬਾਅਦ ਵਿੱਚ ਸਿਰਫ ਖਬਰਾਂ ਦਾ ਹਿੱਸਾ ਰਹਿ ਜਾਂਦਾ ਔਰ ਅਸਲੀਅਤ ਜਿਹੜੀ ਆ ਉਹ ਕਿਤੇ ਦੂਰ ਚਲੇ ਜਾਂਦੀ।